ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ। ਅੱਜ ਆਪਾਂ ਤੁਹਾਡੇ ਨਾਲ ਆਪਣੇ ਦੋ ਡਿਜ਼ਾਈਨ ਸ਼ੇਅਰ ਕਰਾਂਗੇ। ਹਾਂਜੀ, ਪਹਿਲਾ ਡਿਜ਼ਾਈਨ ਹੈ ਜਿਹੜਾ ਉਹ ਬਣਿਆ ਹੋਇਆ ਪ੍ਰਿੰਟਡ ਛੋਟੇ ਛੋਟੇ ਡਾਟ ਵਾਲਾ ਫੈਬਰਿਕ ਹੈ, ਸੈਂਟਰ ਪੈਨਲਸ ਬਣਾਏ ਹੋਏ ਨੇ ਤੇ ਇਹਦੇ ਨਾਲ ਇਹਦੀਆਂ ਸਲੀਵਸ ਦਾ ਵਰਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸਫਾਈ ਨਾਲ ਵਰਕ ਹੋਇਆ ਹੋਇਆ। ਇਸ ਤੋਂ ਬਾਅਦ ਹੈਗਾ ਸਾਡਾ ਸੈਕਿੰਡ ਡਿਜ਼ਾਈਨ, ਜਿਹੜਾ ਕਿ ਬਹੁਤ ਹੀ ਸੁਪਰ ਹਿੱਟ ਚੱਲ ਰਿਹਾ। ਬਹੁਤ ਆਰਡਰ ਮਿਲ ਰਿਹਾ ਸਾਨੂੰ ਇਸ ਡਿਜ਼ਾਈਨ ਦੇ, ਬਹੁਤ ਹੀ ਸੋਹਣਾ ਲੱਗ ਰਿਹਾ। ਆ ਇਹਦੀਆਂ ਸਲੀਵਸ ਨੇ, ਇੱਧਰ ਵੀ ਸੈਂਟਰ ਪੈਨਲ ਦਾ ਕੰਮ ਹੋਇਆ ਹੋਇਆ ਫਰੰਟ ਉੱਪਰ। ਇਹ ਇਹਦਾ ਬਾਟਮ ਵਰਕ ਹੈ ਜੀ, ਪੂਰਾ ਫੁੱਲੀ ਹੈਵੀ ਵਰਕ ਹੈ। ਬਹੁਤ ਸੂਟ ਅਸੀਂ ਇਹਦੇ ਨਾਲ ਦੇ ਰੈਡੀ ਕਰ ਚੁੱਕੇ ਹਾਂ। ਇਹ ਵੀ ਸਾਡਾ ਆਰਡਰ ਦਾ ਸੂਟ ਹੀ ਹੈ। ਵਰਕ ਦੀ ਸਫਾਈ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਫਾਈ ਨਾਲ ਵਰਕ ਹੋਇਆ ਹੋਇਆ। ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.